ਅੰਮ੍ਰਿਤਸਰ ਦੇ ਡੀਸੀ ਵੱਲੋਂ ਬਲੈਕਆਊਟ ਵਿੱਚ ਆਪਣੇ ਘਰਾਂ ਤੇ ਦੁਕਾਨਾਂ ਦੀ ਬਿਜਲੀ ਬੰਦ ਰੱਖਣ ਦੇ ਆਦੇਸ਼ ਦਿੱਤੇ ਗਏ ਸਨ। ਉਹਨਾਂ ਕਿਹਾ ਕਿ ਸਾਰਨ ਦੌਰਾਨ ਤੁਸੀਂ ਰਸਤੇ ਵਿੱਚ ਹੋ ਤਾਂ ਹੈੱਡਲਾਈਟ ਤੁਰੰਤ ਬੰਦ ਕਰੋ। ਕਾਰ ਨੂੰ ਥਾਂ ਤੇ ਰੋਕੋ ਅਤੇ ਕੋਈ ਹਿਲਜੁਲ ਨਾ ਕਰੋ। ਕਿਸੇ ਵੀ ਕਿਸਮ ਦੀ ਲਾਈਟ ਸ਼ਾਮਿਲ ਹੈ ਜੋ ਬਾਹਰੋਂ ਦਿਖ ਦਿੱਖ ਸਕਦੀ ਹੋਵੇ ਤਾਂ ਉਸ ਦੇ ਉੱਪਰ ਨੁਕਸਾਨ ਵੀ ਹੋ ਸਕਦਾ ਹੈ ਤੁਹਾਡੇ ਲਈ। ਕੋਈ ਜਿਹੜਾ ਸਾਡਾ ਦੁਸ਼ਮਣ ਦੇਸ਼ ਆ ਉਹ ਸਿੱਧੇ ਤਰੀਕੇ ਨਾਲ ਤੇ ਲੜ ਨਹੀਂ ਰਿਹਾ ਉਹ ਸਾਡੇ ਸਿਵਿਲਿਅਨ ਨੂੰ ਅਟੈਕ ਕਰ ਰਿਹਾ ਜਦੋਂ ਕਿ ਅਸੀਂ ਜਿਹੜੇ ਉਹ ਅੱਤਵਾਦੀ ਪੈਦਾ ਕਰਦਾ ਵਾ ਅਸੀਂ ਅੱਤਵਾਦੀਆਂ ਨੂੰ ਸਾਡੇ ਦੇਸ਼ ਦੀ ਆਰਮੀ ਨੇ ਉਹ ਪਾਕਿਸਤਾਨ ਦੇ ਵਿੱਚ ਜਿਹੜੇ ਅੱਤਵਾਦੀ ਫੈਕਟਰੀ ਉਹਨੂੰ ਖਤਮ ਕੀਤਾ ਹੈ ਲੇਕਿਨ ਉਹ ਅੱਤਵਾਦ ਨੂੰ ਵਿਚਾਰ ਰਿਹਾ ਵਾ ਕਰ ਰਿਹਾ ਵਾ ਕਿ ਸਿਵਿਲਿਅਨ ਦੀ ਸੁਰੱਖਿਆਤ ਵਾਸਤੇ ਲੋਕਾਂ ਦੀ ਸੁਰੱਖਿਆ ਵਾਸਤੇ ਲੋਕਾਂ ਦੀ ਹਿਫਾਜ਼ਤ ਵਾਸਤੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਗਾਈਡਲਾਈਨਸ ਹੁੰਦੀਆਂ ਵਾ ਕਿ ਲਾਈਟਾਂ ਜਿਹੜੀਆਂ ਵਾ ਉਹ ਪ੍ਰੋਪਰ ਬੰਦ ਰੱਖਣੀਆਂ ਵਾ ਈਵਰ ਦੇਨ ਕੋ ਦੀਵਾ ਬੱਤੀ ਵੀ ਨਹੀਂ ਜਗਾਉਣਾ ਕਿਉਂਕਿ ਜਿਹੜੀਆਂ ਮਜ਼ਾਇਲਸ ਜਾਂ ਡਰੋਨਸ ਹੁੰਦੇ ਆ ਉਹ ਲਾਈਟਾਂ ਦੇ ਨਾਲ ਸੈਂਸਰ ਅਟੈਚ ਹੁੰਦੇ ਆ ਤੇ ਉਹ ਜਿੱਥੇ ਲਾਈਟ ਜਗੂਗੀ ਉਹਨਾਂ ਨੇ ਉਧਰ ਨੂੰ ਮਾਰ ਕਰਨੀ ਹੁੰਦੀ ਆ ਇਸ ਕਰਕੇ ਸਖਤੀ ਨਾਲ ਅਸੀਂ ਪ੍ਰਸ਼ਾਸਨ ਦੀਆਂ ਅਧਿਕਾਰੀਆਂ ਨੂੰ ਲਾਗੂ ਕਰਵਾ ਰਹੇ ਆ ਜਿਹੜਾ ਵੀ ਵਿਅਕਤੀ ਜਾਂ ਜਿਹੜਾ ਵੀ ਕੋਈ ਮਹੱਲਾ ਜਾਂ ਪਰਿਵਾਰ ਜਾਂ ਦੁਕਾਨ ਜਾਂ ਕੋਈ ਵੀ ਸ਼ੋਰੂਮ ਜਿਹੜਾ ਵਾ ਜੇਕਰ ਉਹ ਜੇ ਤੇ ਉਹ ਇਸ ਸਮੇਂ ਤੋਂ ਬਾਅਦ ਬਲੈਕਆਊਟ ਦੀ ਪਾਲਣਾ ਨਹੀਂ ਕਰਦਾ ਤਾਂ ਉਹਦੇ ਖਿਲਾਫ ਜਿਹੜਾ ਵਾ ਉਹ ਅਸੀਂ ਸਖਤ ਐਕਸ਼ਨ ਕਰਾਂਗੇ ਤੇ ਮਾਨਜੋਗ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਪਾਲਣਾ ਨੂੰ ਯਕੀਨੀ ਬਣਾਵਾਂਗੇ ਤੇ ਫਿਰ ਸਾਡੀ ਮੇਰੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੇਰੀ ਅਪੀਲ ਹੈ ਲੋਕਾਂ ਨੂੰ ਕਿ ਸਾਡਾ ਸਾਥ ਦਿਓ ਜਿਹੜਾ ਬਲੈਕਆਊਟ ਆ ਜਿੰਨੇ ਟਾਈਮ ਤੋਂ ਲੈ ਕੇ ਜਿੰਨੇ ਟਾਈਮ ਤੱਕ ਹੈਗਾ ਉਹਦੀ ਪ੍ਰੋਪਰ ਪੂਰੀ ਤਰੀਕੇ ਨਾਲ ਪਾਲਣਾ ਕਰੋ ਤਾਂ ਕਿ ਆਪਾਂ ਸਾਰੇ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਇਹ ਅਤਵਾਦ ਪਾਲਣ ਵਾਲਾ ਅਤਵਾਦ ਦੇ ਜਨਮਦਾਤਾ ਦੇਸ਼ ਆ ਇਹਨੂੰ ਆਪਾਂ ਤਬਾਹ ਕਰ ਸਕੀਏ ਸਰ ਜਨਿਆਣਾਪੁਰ ਚ ਕਈ ਆ ਰਹੇ ਨੇ ਵਿਅਕਤੀ ਆ ਜਿਹੜੇ ਕਾਨੂੰਨ ਦੀ ਲੰਘਣਾ ਕਰ ਰਹੇ ਆ ਰਾਜਪੁਤਾਂ ਅਨਸਰ ਦੀਆਂ ਨੀ ਬੰਦ ਕਰ ਰਹੇ ਨੇ ਉਹਨਾਂ ਨੂੰ ਕੀ ਵਾਰਨਿੰਗ ਦੇਣਾ ਹੈ ਉਹਨਾਂ ਨੂੰ ਮੇਰੀ ਵਾਰਨਿੰਗ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾਧਿਮ ਰਾਹੀਂ ਕਿ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਇਨ ਬਿਨ ਪਾਲਣਾ ਕਰੋ ਜੇਕਰ ਉਹ ਦੁਬਾਰਾ ਉਲੰਘਣਾ ਕਰਨਗੇ ਤੇ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿਹੜੇ ਲੋਕ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਦੇਸ਼ ਤੋੜ ਕਰਨਗੇ ਦੇਸ਼ ਦੀ ਸਾਡੀ ਲੀਕਜ ਕਰਨਗੇ ਸਾਡੀ ਆਰਮੀ ਸਾਡੀਆਂ ਫੋਰਸਸ ਸਾਡੇ ਕੋਈ ਟਿਕਾਣਿਆਂ ਬਾਰੇ ਕਿਸੇ ਨੂੰ ਕੋਈ ਲੋਕੇਸ਼ਨ ਪਾਉਣਗੇ ਜਾਂ ਕੋਈ ਇਹੋ ਜੀ ਚੀਜ਼ ਸਾਡੀ ਲੀਕਜ ਕਰਨਗੇ ਦੁਸ਼ਮਣ ਦੇਸ਼ ਨੂੰ ਉਹਨਾਂ ਨੂੰ ਇਹੋ ਜੀ ਮਿਸਾਲ ਜੋਕ ਸਜ਼ਾ ਦਿੱਤੀ ਜਾਊਗੀ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਉਹ ਜ਼ਿੰਦਗੀ ਭਰ ਯਾਦ ਕਰਨਗੇ ਵੀ ਅਸੀਂ ਬੜੀ ਵੱਡੀ ਗਲਤੀ ਕੀਤੀ ਆ ਮੇਰੀ ਤਾੜਨਾ ਵਾ ਇਹੋ ਜੇ ਲੋਕਾਂ ਨੂੰ ਜਿਹੜੇ ਸਾਡੇ ਦੇਸ਼ ਦੇ ਦੁਸ਼ਮਣ ਦੇਸ਼ ਦੇ ਨਾਲ ਮਿਲ ਕੇ ਤੇ ਸਾਡੀਆਂ ਜਿਹੜੀਆਂ ਗਤੀਵਿਧੀਆਂ ਜਾਂ ਸਾਡੀਆਂ ਜਿਹੜੀਆਂ ਇਨਫੋਰਮੇਸ਼ਨਸ ਲੀਕ ਕਰਦੇ ਆ ਉਹਨਾਂ ਨੂੰ ਮੇਰੀ ਸਖਤ ਧਾਰਨਾ ਵਾ ਕਿ ਬੰਦੇ ਦੇ ਪੁੱਤ ਬਣਜੋ ਵਰਨਾ ਨਹੀਂ ਤੇ ਤੁਹਾਡੇ ਖਿਲਾਫ ਇਹੋ ਜਿਹਾ ਐਕਸ਼ਨ ਹੋਊਗਾ ਕਿ ਤੁਸੀਂ ਜ਼ਿੰਦਗੀ 'ਚ ਨਹੀਂ ਸੋਚੋਗੇ ਕਿ ਅਸੀਂ ਇਹੋ ਜਿਹਾ ਕੰਮ ਕਰ ਲਈਏ। ਬੜਾ ਪਾਣਾ ਗੁਰੂ ਦੇ ਵਿੱਚ ਕੀ ਸਥਿਤੀ ਹੈਗੀ ਅਸਤੇ ਜੰਡਿਆਲਾ ਗੁਰੂ ਦੇ ਵਿੱਚ ਬਿਲਕੁਲ ਹਜੇ ਤੱਕ ਮਹਾਰਾਜ ਦੀ ਕਿਰਪਾ ਵਾ ਗੁਰੂ ਰਾਮਦਾਸ ਦੀ ਬਹੁਤ ਸਾਫ਼ ਤਰੀਕੇ ਨਾਲ ਚੱਲ ਰਿਹਾ ਵਾ ਹਾਂ ਜਿਹੜਾ ਇੱਕਾ ਦੁੱਕਾ ਲਾਈਟ ਨਹੀਂ ਬੰਦ ਕਰਦੇ ਕੋਈ ਉਹਨਾਂ ਨੂੰ ਮੈਂ ਸਖਤ ਤਾੜਨਾ ਕਰਦਾ ਵਾਂ ਕਿ ਇਹਦੀ ਪਾਲਣਾ ਕਰਨ ਬਲੈਕਆਊਟ ਦੀ ਨਹੀਂ ਤੇ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇ ਉਹਨੂੰ ਲੈ ਕੇ ਕਈ ਉਹ ਵਾਂ ਅਗੰਦੇ ਲੋਕੀ ਬਣਾਉਂ ਕੀ ਕਰਾਇਆ ਮੇਰੀ ਅਪੀਲ ਹੈ ਤੁਹਾਨੂੰ ਕਿ ਤੁਹਾਡੇ ਚੈਨਲ ਦੇ ਰਹੀ ਲੋਕਾਂ ਨੂੰ ਕਿ ਝੂਠੀਆਂ ਅਫਵਾਹਾਂ ਜਿਹੜੀਆਂ ਵਾਂ ਉਹ ਨਾ ਫਲਾਉਣ ਸੋਸ਼ਲ ਮੀਡੀਆ ਦੇ ਉੱਤੇ ਮੈਂ ਬਿਨਾਂ ਵਜਾ ਕਿਤੋਂ ਦੀ 3-3 ਦਿਨ ਪੁਰਾਣੀ 4 ਦਿਨ ਪੁਰਾਣੀ 10 ਦਿਨ ਪੁਰਾ ਵੀਡੀਓ ਅਪਲੋਡ ਕਰਕੇ ਤੇ ਲੋਕਾਂ ਨੂੰ ਪੈਨਿਕ ਕ੍ਰੀਏਟ ਕਰ ਰਹੇ ਆ ਇਹੋ ਜਿਹਾ ਕੰਮ ਨਾ ਕਰਨ ਇਹ ਵੀ ਬੰਦੇ ਜਿਹੜੇ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਟ੍ਰੇਸ ਕਰਕੇ ਤੇ ਸਾਈਬਰ ਕ੍ਰਾਈਮ ਦੇ ਰਾਹੀਂ ਟ੍ਰੇਸ ਕਰਕੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਹਾਂ ਪਾਕਿਸਤਾਨ ਵਿੱਚ ਚੱਲਦਾ ਪਿਆ ਉਸ ਪ੍ਰਤੀ ਕੀ ਕਹਣਾ ਚਾਹੀਦਾ ਉਹ ਵੀ ਨਾ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਦੇਖੋ ਤਣਾਅ ਜਿਹੜਾ ਵਾ ਪੂਰੇ ਦੇਸ਼ ਦੇ ਵਿੱਚ ਆ ਐਸ ਲਈ ਦੇਸ਼ ਨੂੰ ਆਪਣੇ ਪੂਰੀ ਆਪਣੀ ਹੋਂਦ ਰੱਖਣ ਕਾਇਮ ਰੱਖਣ ਲਈ ਹਰ ਇੱਕ ਹੀਲਾ ਵਸੀਲਾ ਵਰਤਣਾ ਪੈਣਾ ਪਰ ਜਿਹੜੀ ਜੱਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਆ ਉਹ ਸਾਡੇ ਪੰਜਾਬ ਨੂੰ ਹੁੰਦਾ ਹਮੇਸ਼ਾ ਹੀ ਕਿਉਂਕਿ ਪੰਜਾਬ ਬਿਲਕੁਲ ਸਾਡਾ ਬਾਰਡਰ ਦੇ ਉੱਤੇ ਆ ਔਰ ਉਹਨਾਂ ਖਾਸ ਕਰਕੇ ਪਿੰਡਾਂ ਦੇ ਉਹ ਅਸਤ ਜਿਹੜੇ ਬਿਲਕੁਲ ਬਾਰਡਰ ਦੇ ਉੱਪਰ ਆ ਉੱਤੇ ਬਹੁਤ ਜ਼ਿਆਦਾ ਤਣਾਅ ਬਣਿਆ ਹੋਇਆ ਹੈ ਇਸ ਵੇਲੇ ਉਹ ਲੋਕ ਆਪਣੇ ਘਰਾਂ ਨੂੰ ਛੱਡ ਕੇ ਸੇਫ ਜਗ੍ਹਾ ਤੇ ਜਾਣ ਨੂੰ ਮਜਬੂਰ ਹੋ ਗਏ ਨੇ ਜਾ ਰਹੇ ਨੇ ਤੇ ਇਸੇ ਹੀ ਚੱਕਰ ਤੇ ਵਿੱਚ ਤਿੰਨ ਚਾਰ ਦਿਨ ਤੋਂ ਆਪਾਂ ਦੇਖ ਰਹੇ ਆ ਕਿ ਆਪਾਂ ਰਾਤ ਨੂੰ ਜੋ ਬਲੈਕਆਊਟ ਵੀ ਹੋ ਰਹੀ ਆ ਸਭ ਲਾਈਟਾਂ ਬੰਦ ਹੋ ਰਹੀਆਂ ਵਾਂ ਮੇਰੀ ਸਾਰੀ ਸੰਜਨਤਾ ਨੂੰ ਇਹ ਬੇਨਤੀ ਆ ਕਿ ਆਪਾਂ ਪ੍ਰਸ਼ਾਸਨ ਦੇ ਨਾਲ ਜੋ ਪ੍ਰਸ਼ਾਸਨ ਸਾਨੂੰ ਹੁਕਮ ਲਾਉਂਦਾ ਉੱਤੇ ਇਨ ਇਨ ਬਿਨ ਆਪਾਂ ਜਿਹੜਾ ਵਾ ਉੱਤੇ ਪੈਰਾ ਦੇਣਾ ਚਾਹੀਦਾ ਸਾਨੂੰ ਕਿਉਂਕਿ ਪ੍ਰਸ਼ਾਸਨ ਹੈ ਜੋ ਸਾਡੇ ਵਾਸਤੇ ਆ ਸਾਨੂੰ ਉਹ ਸਾਡੀਆਂ ਚੰਗੀਆਂ ਸਾਡੇ ਸੁਰੱਖਿਆ ਵਾਸਤੇ ਜਿਹੜੀਆਂ ਹਦਾਇਤਾਂ ਕਰ ਰਿਹਾ ਵਾ ਕਿ ਐਸਲੇ ਲਾਈਟਾਂ ਬੰਦ ਕਰ ਦਿਓ ਇੰਨੇ ਵੇਲੇ ਤੱਕ ਘਰ ਚੱਲ ਜਾਓ ਆਪਾਂ ਦੇਖੋ ਆਪਾਂ ਨੋਟਰਲ ਨੋਟਰ ਵਾ ਨਜਾਇਜ਼ ਫਿਰਦੇ ਰਹੀਏ ਰਾਤ ਨੂੰ 10 ਵਜੇ ਤੱਕ 11 ਵਜੇ ਤੱਕ ਕੋਈ ਫਾਇਦਾ ਨਹੀਂ ਕੋਈ ਥੋੜੇ ਦਿਨ ਸੱਟਾ ਮਾਰ ਰੱਖੋ ਉਹច ਸਮਾਂ ਆ ਜਿਹੜਾ ਵਾ ਆਪਣੇ ਆਪਾ ਪਾਪਾ ਬੜੇ ਸਾਡੇ ਸੈਨਾ ਵੇਖੋ ਲੱਗੀ ਹੋਈ ਆ ਬੜੇ ਬਹਾਦਰ ਸਾਡੀ ਸੈਨਾ ਵਾ ਇੱਕ ਇੱਕ ਸੈਨਾ ਦਾ ਸਾਡਾ ਜਿਹੜਾ ਇੱਕ ਇੱਕ ਜਵਾਨ ਆ ਉਹ ਕਈਆਂ ਕਈਆਂ ਦੇ ਭਾਰੂ ਪੈਂਦਾ ਵਾ ਸੋ ਅਸੀਂ ਅਹੀਂ ਜੰਗ ਨਹੀਂ ਚਾਹੁੰਦੇ ਸੀ ਅਸੀਂ ਜੰਗ ਨਹੀਂ ਸੀ ਚਾਹੁੰਦੇ ਕਿ ਸਾਡੀ ਜੰਗ ਹੋਵੇ ਪਰ ਇਹਨੇ ਸਾਨੂੰ ਮਜਬੂਰ ਕੀਤਾ ਵਾ ਕਿ ਇਹ ਇਹੋ ਜਿਹੀ ਹਰਕਤਾਂ ਕਰਕੇ ਸਾਡੇ 26 ਸੈਲਾਨੀ ਜਿਹੜੇ ਪਹਿਲਗਾਮ ਦੇ ਵਿੱਚ ਇਹਨੇ ਸਾਡੀਆਂ ਭੈਣਾਂ ਸਾਹਮਣੇ ਹੀ ਉਹਨਾਂ ਦੇ ਜਿਹੜੇ ਸੁਹਾਗ ਜੜੇ ਆ ਉਹ ਖੋਲੇ ਹੀ ਉਹਦਾ ਜਿਹੜਾ ਉਹਨਾਂ ਦਾ ਸੁਹਾਗ ਦਾ ਬੱਲਾ ਲੈਣ ਵਾਸਤੇ ਸੰਦੂਰ ਆਪਰੇਸ਼ਨ ਜੋ ਕੀਤਾ ਗਿਆ ਔਰ ਇਹਨਾਂ ਦੇ ਆਤਵਾਦੀ ਟਿਕਾਣਿਆਂ ਤੇ ਹਮਲੇ ਕੀਤੇ ਗਏ ਆ ਨਾ ਕਿ ਇਹਨਾਂ ਦੇ ਕਿ ਅਸੀਂ ਕਿਤੇ ਸ਼ਹਿਰ ਦੇ ਕੀਤੇ ਆ ਨਾ ਕਿਸੇ ਕਿਤੇ ਦੁਕਾਨ ਦੇ ਕੀਤੇ ਨਾ ਕਿਤੇ ਕਿਤੇ ਸੈਨਾ ਦੇ ਕੀਤੇ ਆ ਇਹਨਾਂ ਉਹ ਆਤਵਾਦੀਆਂ ਟਿਕਾਣਿਆਂ ਤੇ ਹੀ ਹਮਲੇ ਕੀਤੇ ਗਏ ਆ ਉਤੋਂ ਬਾਅਦ ਫਿਰ ਇਹਨੇ ਪੁੰਛ ਦੇ ਵਿੱਚ ਜਾ ਕੇ ਸਾਡੇ ਗੁਰਦੁਆਰਾ ਸਾਹਿਬ ਦੇ ਉੱਤੇ ਹਮਲਾ ਕਰਕੇ ਉੱਤੇ 13 ਜਿਹੜੇ ਆ ਸ਼ਹੀਦ ਕੀਤੇ ਗਏ ਉਹਦੇ ਵਿੱਚ ਸਾਡੇ ਰਾਗੀ ਸੰਗਰਾਗੀ ਕੀਰਤਨ ਕਰਦੇ ਹੋਏ ਸ਼ਹੀਦ ਹੋਏ ਨੇ ਉਤੋਂ ਦੇ ਹੋਰ ਸਿਵਿਲਨ ਸ਼ਹੀਦ ਹੋਏ ਨੇ ਸੋ ਇਹ ਫਿਰ ਬਾਰ-ਬਾਰ ਇਹੋ ਜਿਹੇ ਜਣੀਆਂ ਵਾ ਇਹ ਆਪਣੇ ਨੂੰ ਕਰ ਰਿਆ ਇਹਨੇ ਬਹੁਤ ਕਾਲ ਕੋਸ਼ਿਸ਼ ਕੀਤੀਆਂ ਬੜੀਆਂ ਥਾਵਾਂ ਤੇ ਜਿਹੜੀਆਂ ਇਹਨੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀਆਂ ਪਰ ਸਾਡਾ ਡਿਫੈਂਸ ਜਿਹੜਾ ਇੰਨਾ ਤਗੜਾ ਵਾ ਕਿ ਉਹ ਇਹ ਨੂੰ ਪਤਾ ਹੀ ਨਹੀਂ ਹੈਗਾ ਕਿ ਜਾਨ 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 ਬੁੱਝ ਕੇ ਆਪਣੇ ਪੰਗੇ ਲੈਂਦਾ ਇਹਨੂੰ ਸਾਡੇ ਡਿਫੈਂਸ ਦਾ ਪਤਾ ਹੋ ਗਿਆ ਸਾਡਾ ਡਿਫੈਂਸ ਕਿੰਨਾ ਸਟਰੋਂਗ ਹੈ ਉਹਨੇ ਇੱਕ ਵੀ ਜਿਹੜੀ ਇਹਨਾਂ ਦੀ ਮਜ਼ਾਿਲ ਕਿਤੇ ਵੀ ਜਾ ਕੇ ਨਹੀਂ ਚੱਲਣ ਦਿੱਤੀ ਡਸਾਏ ਉੱਥੇ ਵਾਲੇ ਨਾਲ ਨਾਲ ਹੋ ਰਹੀਆਂ ਵਾ ਸੋਏ ਸਾਡੇ ਜਵਾਨਾਂ ਨੂੰ ਸਾਡਾ ਮਾਣ ਹੈ ਸਾਡਾ ਸਲੂਟ ਹੈ ਦਿਲ ਦੀਆਂ ਦਿਰਦ ਕਰਾਈਆਂ ਤੁਹਾਨੂੰ ਸਲੂਟ ਕਰਦੇ ਆ ਕਿ ਸਾਨੂੰ ਹਰ ਇੱਕ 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 ਜਵਾਨ ਤੇ ਮਾਣ ਹੈ ਔਰ ਸਾਡੇ ਉਹੀ ਜਵਾਨ ਨੇ ਪਾਕਿਸਤਾਨ ਨੂੰ ਯਾਦ ਰੱਖਣਾ ਚਾਹੀਦਾ ਛੱਡੇ ਸੀ ਤੇ ਉਹ ਜਰਨਲ ਅੱਜ ਵੀ ਸਾਡੇ ਕੋਲ ਬੜੇ ਮਹਾਨ ਜਨਰਲ ਜੋਧੇ